ਇਹ ਜਿਹੜੇ ਸਨੈਚਰ ਹੈ ਜੀ, ਆਪਣੇ ਕੋਲ ਇੱਕ ਲੇਡੀ ਹੈ ਭਾਵਨਾ ਕਰਕੇ, ਉਹਨਾਂ ਨੇ ਕੰਪਲੇਂਟ ਦਿੱਤੀ ਸੀਗੀ ਵੀ ਮੇਰਾ ਇੱਕ ਪਰਸ ਚਾਰ ਬੰਦੇ ਇੱਕ ਕਾਰ ਵਿੱਚ ਸਵਾਰ ਹੋ ਕੇ ਆਏ ਸੀਗੇ, ਉਹ ਖੋਹ ਕੇ ਲੈ ਕੇ ਗਏ ਨੇ ਜੀ। ਉਸ ਵਿੱਚ ਉਸਨੇ ਦੱਸਿਆ ਸੀਗਾ ਵੀ ਮੇਰੇ ਕਾਗਜ਼ਾਤ ਵੀ ਸੀਗੇ, ਪੈਸੇ ਵੀ ਸੀਗੇ, ਇੱਕ ਚੈਨ ਦੱਸੀ ਸੀਗੀ। ਤੇ ਉਸ 'ਤੇ ਆਪਾਂ ਤਵਰਿਤ ਕਾਰਵਾਈ ਕਰਦੇ ਹੋਏ ਆਪਾਂ ਨਾਲ ਦੇ ਨਾਲ ਹੀ ਐਫ ਆਈ ਆਰ ਦਰਜ ਕੀਤੀ ਸੀਗੀ ਤਿੰਨ ਸੌ ਉਨਾਸੀ ਬੀ ਵਿੱਚ। ਤੇ ਜਿਹੜੀ ਪੰਦਰਾਂ ਤਰੀਕ ਨੂੰ ਹੀ ਅਸੀਂ ਦੋ ਦੋਸ਼ੀਆਂ ਨੂੰ ਫੜਨ ਵਿੱਚ ਮਨਦੀਪ ਸਿੰਘ ਉਰਫ ਗੱਗੂ ਤੇ ਇੱਕ ਜਿਹੜੇ ਗੁਰਵਿੰਦਰ ਸਿੰਘ ਉਰਫ ਰਿੰਦਾ, ਤੇ ਇਹ ਦੋ ਬੰਦਿਆਂ ਨੂੰ ਗ੍ਰਿਫਤਾਰੀ ਵਿੱਚ ਅਸੀਂ ਅਹ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਸੀਗੀ ਜੀ। ਉਸ ਤੋਂ ਅਗਲੇ ਦਿਨ ਅਸੀਂ ਦੋ ਬੰਦਿਆਂ ਨੂੰ ਹੋਰ ਇਸ ਕੇਸ ਵਿੱਚ ਜਿਹੜੇ ਵਾਂਛਿਤ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ ਜੀ।
ਟੋਟਲ ਚਾਰ।
ਹਾਂਜੀ, ਟੋਟਲ ਚਾਰ ਦੋਸ਼ੀ ਨੇ ਜੀ। ਇਹਨਾਂ ਨੇ ਇਸ ਤੋਂ ਇਲਾਵਾ ਹੋਰ ਵੀ ਵਾਰਦਾਤ ਕੀਤੀ ਹੋਈ ਹੈ। ਇੱਕ ਇਹਨਾਂ ਨੇ ਬੜਮਾਜਰੇ ਤੋਂ ਇੱਕ ਜੈਨ ਕਾਰ ਸੀਗੀ, ਉਹ ਚੋਰੀ ਕੀਤੀ ਸੀਗੀ ਜੀ, C H zero three N six seven two three। ਇਹ ਬੜਮਾਜਰੇ ਤੋਂ ਇਹਨਾਂ ਨੇ ਅ, ਆਪਣਾ ਉਹ ਕੀਤੀ ਸੀਗੀ ਜੀ, ਆਪਣਾ ਅ, ਚੋਰੀ ਕੀਤੀ ਸੀਗੀ।
ਉਹ ਕੀ ਕਰਦੇ ਸੀ?
ਇਹ ਬੇਸਿਕਲੀ ਇਹਨਾਂ ਨੂੰ ਕੋਈ ਵੀ ਚੀਜ਼ ਮਿਲ ਜਾਂਦੀ ਸੀਗੀ ਜੀ, ਉਸੀ ਨੂੰ ਚੋਰੀ ਕਰ ਲੈਂਦੇ ਸੀਗੇ ਇਹ। ਜਿਵੇਂ ਸਾਨੂੰ ਅਹ, ਇਹ ਇਹਨਾਂ ਇਹਨਾਂ ਕੋਲੋਂ ਇੱਕ ਗੰਨੇ ਦਾ ਰਸ ਕੱਢਣ ਵਾਲੀ ਰੇਹੜੀ ਹੈ, ਉਹ ਉਹ ਬਰਾਮਦ ਕੀਤੀ ਹੈ ਜੀ। ਇੱਕ ਮੁਕੱਦਮਾ ਮੁਦਈ ਹੈ ਜਿਹੜੀ ਆਪਣੀ ਤਬ ਭਾਵਨਾ ਤੰਵਰ, ਉਸ ਦਾ ਜਿਹੜਾ ਪਰਸ ਹੈ, ਪਰਸ ਬਰਾਮਦ ਕੀਤਾ, ਉਸਦੇ ਕਾਗਜ਼ਾਤ ਹੈ, ਕਾਗਜ਼ਾਤ ਬਰਾਮਦ ਕੀਤੇ ਹੈ। ਜਿਹੜੇ ਹੋਰ ਜਿਹੜੇ ਇਹ ਚੀਜ਼ਾਂ ਸੀਗੀ ਆਪਣੇ, ਕੀ ਕਹਿੰਦੇ ਨੇ ਜੀ, ਇਸ ਤੋਂ ਇਲਾਵਾ ਕੀ ਅਹ, ਉਸਦੇ ਪੈਸੇ ਔਰ ਚੈਨੀ ਹੈ, ਉਹ ਇਹ ਵੇਚ ਕੇ ਖਾ ਖੂ ਗਏ ਹੈ ਜੀ।
ਨਸ਼ਾ ਕਰਦੇ ਸੀ? ਨਸ਼ਾ ਕਰਦੇ?
ਆ ਇਸ ਵਿੱਚ ਇਹ ਮਤਲਬ ਪ੍ਰੋਪਰ ਆਇਆ ਨਹੀਂ ਇਸ ਚੀਜ਼ ਬਾਰੇ ਵੀ ਨਸ਼ਾ ਕਰਦੇ ਹੈ ਕਿ ਨਹੀਂ ਕਰਦੇ।
ਦਿੱਲੀ ਸੀ ਕੱਲ ਕਿਸ ਵਾਸਤੇ ਕਰਦੇ?
ਵਿਹਲੇ ਹੈਗੇ ਆ ਜੀ, ਤਾਂ ਕਰਕੇ ਇਹ ਇਕੱਠੇ ਹੋ ਕੇ ਚੋਰੀਆਂ ਚਾਰੀਆਂ ਨੂੰ ਵਾਰਦਾਤਾਂ ਨੂੰ ਅੰਜਾਮ ਦੇ ਦਿੰਦੇ ਨੇ।
ਸਰ, ਕਿੰਨੀ ਕੁ ਦੇਰ ਤੋਂ ਸੀ?
ਹਾਂਜੀ,
ਕਿੰਨੀ ਕੁ ਦੇਰ ਤੋਂ ਇਸ ਤਰ੍ਹਾਂ?
ਇਹ ਕਾਫੀ ਟਾਈਮ ਤੋਂ ਹੈ ਜੀ। ਇਹ ਅਲੱਗ-ਅਲੱਗ ਜਗ੍ਹਾ ਵਾਰਦਾਤਾਂ ਕਰਦੇ ਰਹਿੰਦੇ ਆ ਜੀ, ਕਦੇ ਕਿਤੇ ਕਰਤੀ, ਕਦੇ ਕਿਤੇ ਕਰਤੀ।
ਪਤਾ ਕਿ ਲੋਕਾਂ
ਇੱਕ ਤਾਂ ਪਿਓ ਪੁੱਤ ਹੀ ਹੈ ਜੀ, ਬਰਿਆਲੀ ਪਿੰਡ ਦੇ ਰਹਿਣ ਵਾਲੇ ਨੇ ਜੀ, ਦੋਨੋਂ ਚੋਰ ਹੀ ਹੈ। ਤੇ ਦੋ ਹੋਰ ਬੰਦੇ ਹੈ, ਉਹ ਆਪਣੇ ਵਡਾਲੀ ਵਾਲਾ ਸਿੰਘ ਜਿਹੜਾ ਥਾਣਾ ਹੈਗਾ, ਉਸ ਦੇ ਰਹਿਣ ਵਾਲੇ ਨੇ ਦੋਨੋਂ ਬੰਦੇ।
ਰਿਮਾਂਡ ਤੇ ਲਏ?
ਇਹ ਸਾਡੇ ਕੋਲ ਰਿਮਾਂਡ ਤੇ ਚੱਲ ਰਹੇ ਨੇ ਜੀ, ਤਿੰਨ ਦਿਨਾਂ ਦੇ ਰਿਮਾਂਡ ਤੇ ਚੱਲ ਰਹੇ ਨੇ।
ਬਾਕੀ?
ਹਾਂਜੀ ਹਾਂਜੀ ਹੋਰ ਵੀ ਆਪਾਂ ਅਹ, ਉਮੀਦ ਰੱਖਦੇ ਹਾਂ ਕਿ ਹੋਰ ਵੀ ਬਰਾਮਦਗੀਆਂ ਇਹਨਾਂ ਕੋਲੋਂ ਹੋਣਗੀਆਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।